ਹੈ ਜੀ, ਇੱਕ ਸੀਜ਼ਨ ਲਾਇਆ ਹੋਇਆ।
ਦੋ ਹੀ ਇੱਕ ਸੀਜ਼ਨ ਲਾਇਆ ਹੋਇਆ।
ਹਾਂ,
ਕਿੰਨਾ ਮਤਲਬ ਕਿੰਨੇ ਘੰਟੇ ਚਲਾਇਆ ਇਹ ਤੁਸੀਂ?
ਇਹ ਚਾਰ ਸੌ ਦੇ ਲਗਭਗ ਚੱਲ ਗਿਆ ਜੀ।
ਸਿਰਫ ਚਾਰ ਸੌ ਦੇ ਲਗਭਗ ਚੱਲਿਆ ਹੋਇਆ, ਚੌਵੀ ਮਾਡਲ ਆ। ਫਿਰ ਤਾਂ ਕੰਡੀਸ਼ਨ ਜਾਂਦਾ ਨਾ, ਟੌਪ ਮਾਡਲ ਆ ਜਾਂਦਾ, ਡਬਲ ਹਿੱਸੇ 'ਚ ਆ ਜਾਂਦਾ।
ਹਾਂਜੀ ਹਾਂ, ਟੌਪ ਮਾਡਲ ਹੈ ਜੀ, ਡਬਲ ਹਿੱਸੇ 'ਚ ਹੈ ਜੀ। ਹਾਂ,
ਤੇ ਇਹ ਮਤਲਬ ਇਹ ਡਬਲ ਹਿੱਸੇ ਦਾ ਤੇ ਸਿੰਗਲ ਹਿੱਸੇ ਦਾ ਇਹਦਾ ਕੀ ਫਰਕ ਹੁੰਦਾ ਬਾਈ?
ਇਹ ਬੋਲ ਨਹੀਂ ਦਿੰਦਾ ਜੀ, ਜਿਹੜਾ ਮਗਰ ਐ ਧੜਕਣ ਨਹੀਂ ਲੱਗ ਜਾਂਦਾ ਜੀ ਕਰਾ।
ਹਾਂਜੀ
ਜਦੋਂ ਆਪਾਂ ਚੱਲਦਾ ਟਰੈਕਟਰ ਤੇਜ਼ ਕਰਦੇ, ਜਿਹੜੇ ਪੁਰਾਣੇ ਮਾਡਲ ਆਉਂਦੇ ਸੀ ਉਹਨਾਂ 'ਚ ਇਹੀ ਕੰਪਲੇਂਟ ਸੀਗੀ ਬਸ।
ਹਾਂਜੀ, ਮਤਲਬ ਇਹ ਜਿੱਥੇ ਬੰਨ ਤਾਂ ਉੱਥੇ ਹੀ ਚੱਲੂ।
ਹਾਂ, ਇਹਨੇ ਮਗਰ ਐ ਧੂੜੀਆਂ ਨਹੀਂ ਪਾਉਣੀਆਂ ਜੀ।
ਠੀਕ ਨਾਲ ਜਿਹੜਾ ਸਿਸਟਮ ਹੈ ਉਹ ਕਿਹੜੀ ਕੰਪਨੀ ਦਾ ਹੈਗਾ?
ਸਪਰੈਕਾ ਦਾ ਜੀ।
ਸਮਰੈਕਾ ਦਾ।
ਹਾਂਜੀ ਹਾਂ,
ਤੇ ਉਹਦੇ ਮਤਲਬ ਉਹਦਾ ਕੀ ਫਾਇਦਾ ਹੁੰਦਾ ਸਮਰੈਕਾ ਦਾ?
ਉਹ ਲੈਕਾ ਦੇ ਵੈਸੇ ਸੇਮ ਰੇਟ ਹੀ ਹੈ ਜੀ ਲੈਕਾ ਤੇ ਉਹਦਾ।
ਹਾਂਜੀ, ਮਤਲਬ ਜਿਵੇਂ ਅੱਜ ਸੀਜ਼ਨ ਦੇ ਵਿੱਚ ਤਿੰਨ ਚਾਰ ਕਰਾਹ ਇਕੱਠੇ ਚੱਲਦੇ ਹੁੰਦੇ ਆ, ਇਹ
ਹਾਂ, ਕੋਈ ਵੀ ਕੰਪਲੇਂਟ ਨਹੀਂ ਚੱਲਦੇ ਜੀ। ਹਾਂ, ਇਹ ਨਹੀਂ ਕੋਈ ਦਿੱਕਤ ਜਮੇ, ਨਾ ਕੋਈ ਰੇਂਜ ਕੱਟੇ, ਨਾ ਕੋਈ ਹੋਰ ਪ੍ਰੋਬਲਮ, ਜਮੇ ਨਹੀਂ।
ਮਤਲਬ ਰੇਂਜ ਜਮੀ ਨਹੀਂ ਕੱਟਦਾ। ਤੇ ਅੱਜ ਤੁਹਾਡੇ ਵਾਸਤੇ ਇੱਕ ਖੇਤੀਬਾੜੀ ਦਾ ਸੰਦ ਲੈ ਕੇ ਆਂਦਾ ਹੈਗਾ, ਠੀਕ ਆ। ਬਹੁਤ ਸੱਜਣ ਮਿੱਤਰ ਆਪਣੇ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਨੇ, ਟਰੈਕਟਰਾਂ ਦੀਆਂ ਵੀ, ਟਰਾਲੀਆਂ ਦੀ, ਗੱਡੀਆਂ ਦੀ ਵੀ ਕਰਦੇ ਆ। ਅੱਜ ਤੁਹਾਨੂੰ ਦਿਖਾਉਣੇ ਆ ਕੰਪਿਊਟਰ ਕਰਾਹ, ਪਿੰਡ ਸੇਖੇ ਦੇ ਵਿੱਚ ਖੜਾ, ਜ਼ਿਲ੍ਹਾ ਪੈ ਜਾਂਦਾ ਬਰਨਾਲਾ, ਸਿਰਫ ਸੱਤ ਅੱਠ ਕਿਲੋਮੀਟਰ ਦੂਰ ਆ ਬਰਨਾਲੇ ਤੋਂ। ਮੈਂ ਖੜਾ ਜਸਵੀਰ ਬਾਈ ਦੇ ਘਰੇ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ।
ਤੇ ਆਹ ਕੰਪਿਊਟਰ ਕਰਾਹ ਆਪਣਾ ਵਿਕਾਊ ਕਰਿਆ ਹੋਇਆ ਹੈਗਾ।
ਠੀਕ ਠਾਕ।
ਤੇ ਬਾਈ ਇਹ ਮਾਡਲ ਕਿੰਨਾ ਹੈਗਾ?
ਹਾਂਜੀ ਹਾਂ, ਇਹ ਮਾਡਲ ਚੌਵੀ ਹੈ ਜੀ, ਇੱਕ ਸੀਜ਼ਨ ਲਾਇਆ ਹੋਇਆ।
ਦੋ ਹੀ ਇੱਕ ਸੀਜ਼ਨ ਲਾਇਆ ਹੋਇਆ।
ਹਾਂ,
ਕਿੰਨਾ ਮਤਲਬ ਕਿੰਨੇ ਘੰਟੇ ਚਲਾਇਆ ਇਹ ਤੁਸੀਂ?
ਇਹ ਚਾਰ ਸੌ ਦੇ ਲਗਭਗ ਚੱਲ ਗਿਆ ਜੀ।
ਸਿਰਫ ਚਾਰ ਸੌ ਦੇ ਲਗਭਗ ਚੱਲਿਆ ਹੋਇਆ, ਚੌਵੀ ਮਾਡਲ ਆ। ਫਿਰ ਤਾਂ ਕੰਡੀਸ਼ਨ ਪੱਟੀ ਚੈੱਕ ਕਰਾ ਦੇ ਸਾਰੀ, ਆ ਬਲੇਡ ਚੈੱਕ ਕਰਾ ਦੇ ਇੱਥੋਂ। ਤੇ ਜਮਾ ਫਿਰ ਕੰਡੀਸ਼ਨ ਪੱਖੋਂ ਤਾਂ ਜਮਾ ਨਵਾਂ ਹੀ ਆ ਇਹ ਬਾਈ। ਟੌਪ ਮਾਡਲ ਆ ਜਾਂਦਾ ਨਾ, ਟੌਪ ਮਾਡਲ ਆ ਜਾਂਦਾ, ਡਬਲ ਹਿੱਸੇ 'ਚ ਆ ਜਾਂਦਾ।
ਹਾਂਜੀ ਹਾਂ, ਟੌਪ ਮਾਡਲ ਹੈ ਜੀ, ਡਬਲ ਹਿੱਸੇ 'ਚ ਹੈ ਜੀ। ਹਾਂ,
ਤੇ ਇਹ ਮਤਲਬ ਇਹ ਡਬਲ ਹਿੱਸੇ ਦਾ ਤੇ ਸਿੰਗਲ ਹਿੱਸੇ ਦਾ ਇਹਦਾ ਕੀ ਫਰਕ ਹੁੰਦਾ ਬਾਈ?
ਇਹ ਬੋਲ ਨਹੀਂ ਦਿੰਦਾ ਜੀ, ਜਿਹੜਾ ਮਗਰ ਐ ਧੜਕਣ ਨਹੀਂ ਲੱਗ ਜਾਂਦਾ ਜੀ ਕਰਾ।
ਹਾਂਜੀ
ਜਦੋਂ ਆਪਾਂ ਚੱਲਦਾ ਟਰੈਕਟਰ ਤੇਜ਼ ਕਰਦੇ, ਜਿਹੜੇ ਪੁਰਾਣੇ ਮਾਡਲ ਆਉਂਦੇ ਸੀ ਉਹਨਾਂ 'ਚ ਇਹੀ ਕੰਪਲੇਂਟ ਸੀਗੀ ਬਸ।
ਹਾਂਜੀ, ਮਤਲਬ ਇਹ ਜਿੱਥੇ ਬੰਨ ਤਾਂ ਉੱਥੇ ਹੀ ਚੱਲੂ।
ਹਾਂ, ਇਹਨੇ ਮਗਰ ਐ ਧੂੜੀਆਂ ਨਹੀਂ ਪਾਉਣੀਆਂ ਜੀ।
ਠੀਕ ਹੈ ਜੀ।
ਜੇ ਟਰੈਕਟਰ ਤੇਜ਼ ਕਰੀ ਚੱਲੀਏ ਕੋਈ ਚੱਕਰ ਨਹੀਂ ਇਹਨੂੰ।
ਮਤਲਬ ਇਹਦੇ ਟੂਲ ਵਗੈਰਾ ਵੀ ਮਤਲਬ ਆ ਲਹਿਦਾ ਲਾਇਆ ਹੋਇਆ ਹੈਗਾ ਕੰਪਨੀ ਵਾਲਿਆਂ ਨੇ। ਤੇ ਇਹ ਪਨੇਸਰ ਵਾਲਿਆਂ ਦਾ ਆ ਗਿਆ ਨਾ ਬਈ, ਐਗਰੀ ਕਲਾਸ ਆ ਗਿਆ।
ਹਾਂਜੀ,
ਤੇ ਇਹਦੇ ਨਾਲ ਜਿਹੜਾ ਸਿਸਟਮ ਹੈ ਉਹ ਕਿਹੜੀ ਕੰਪਨੀ ਦਾ ਹੈਗਾ?
ਸਪਰੈਕਾ ਦਾ ਜੀ।
ਸਮਰੈਕਾ ਦਾ।
ਹਾਂਜੀ ਹਾਂ,
ਤੇ ਉਹਦੇ ਮਤਲਬ ਉਹਦਾ ਕੀ ਫਾਇਦਾ ਹੁੰਦਾ ਸਮਰੈਕਾ ਦਾ?
ਉਹ ਲੈਕਾ ਦੇ ਵੈਸੇ ਸੇਮ ਰੇਟ ਹੀ ਹੈ ਜੀ ਲੈਕਾ ਤੇ ਉਹਦਾ, ਇੱਕੋ ਹੀ ਉਹਨਾਂ ਦੀ ਮੰਨ ਲਓ ਵੀ ਸੇਮ ਹੀ ਕੰਮ ਕਰਨ 'ਚ ਵੀ ਕੋਈ ਅੰਤਰ ਨਹੀਂਗਾ, ਰਿਜ਼ਲਟ ਸੇਮ ਆ ਗਿਆ।
ਹਾਂਜੀ, ਠੀਕ ਹੈ,
ਜਿਵੇਂ ਲੈਕਾ ਇੱਕ ਬ੍ਰਾਂਡ ਹੈਗਾ, ਜ਼ਿਆਦਾਤਰ ਲੋਕ ਜਾਣਦੇ ਆ, ਉਹ ਨਾਮ ਨੂੰ ਹੋ ਸਕਦਾ ਘੱਟ ਜਾਣਦੇ ਹੋਣ, ਪਰ ਰਿਜ਼ਲਟ ਸੇਮ ਹੈਗਾ।
ਬ੍ਰਾਂਡ ਹੈ, ਠੀਕ, ਹਾਂਜੀ, ਸੇਮ ਰਿਜ਼ਲਟ ਹੈ। ਮਤਲਬ ਜਿਵੇਂ ਅੱਜ ਸੀਜ਼ਨ ਦੇ ਵਿੱਚ ਤਿੰਨ ਚਾਰ ਕਰਾਹ ਇਕੱਠੇ ਚੱਲਦੇ ਹੁੰਦੇ ਆ, ਇਹ
ਹਾਂ, ਕੋਈ ਵੀ ਕੰਪਲੇਂਟ ਨਹੀਂ ਚੱਲਦੇ ਜੀ। ਹਾਂ, ਇਹ ਨਹੀਂ ਕੋਈ ਦਿੱਕਤ ਜਮੇ, ਨਾ ਕੋਈ ਰੇਂਜ ਕੱਟੇ, ਨਾ ਕੋਈ ਹੋਰ ਪ੍ਰੋਬਲਮ, ਜਮੇ ਨਹੀਂ ਜੀ।
ਮਤਲਬ ਰੇਂਜ ਜਮੀ ਨਹੀਂ ਕੱਟਦਾ।
ਹਾਂ,
ਠੀਕ ਆ। ਤੇ ਤੁਸੀਂ ਚਾਰ ਸੌ ਘੰਟੇ ਨੂੰ ਚਲਾਇਆ ਹੈਗਾ।
ਚਲਾਇਆ ਜੀ। ਹਾਂ,
ਤੇ ਜੇ ਆਪਾਂ ਇਹਦੀ ਹੁਣ ਡਿਮਾਂਡ ਦੀ ਗੱਲ ਕਰੀਏ,
ਇਹਦੀ ਡਿਮਾਂਡ ਦੋ ਲੱਖ ਸੱਠ ਹਜ਼ਾਰ ਆ ਜੀ।
ਦੋ ਲੱਖ ਸੱਠ ਹਜ਼ਾਰ ਰੁਪਇਆ।
ਹਾਂਜੀ,
ਤੇ ਮਤਲਬ ਇਹ ਨਵਾਂ ਹੁਣ ਕਿੰਨੇ ਕੁ ਦਾ ਪੈ ਜਾਂਦਾ?
ਨਵਾਂ ਤਾਂ ਇਹ ਤਿੰਨ ਨੱਬੇ ਦਾ ਜੀ,
ਤਿੰਨ ਨੱਬੇ ਦਾ। ਮਤਲਬ ਆਪਾਂ ਲੱਖ ਡੇਢ ਲੱਖ ਰੁਪਇਆ ਲੋਕਾਂ ਦਾ ਫਾਇਦਾ ਕਰਾਂਗੇ।
ਫਾਇਦਾ ਜੀ। ਹਾਂ,
ਠੀਕ ਆ। ਕੰਡੀਸ਼ਨ ਵੀ ਚੈੱਕ ਕਰ ਲਓ, ਪਟਿਆਲੇ ਲੈ ਕੇ ਹੀ ਹੁੱਕ ਚੈੱਕ ਕਰਾਈ।
ਲੈ ਆਹ ਹੁੱਕ ਤੋਂ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਚੱਲਿਆ ਹੋਇਆ ਹੈਗਾ, ਠੀਕ ਆ। ਤੇ ਪਿੰਡ ਸੇਖੇ ਖੜਾ ਹੈਗਾ। ਕੰਡੀਸ਼ਨ ਪੱਖੋਂ ਸਾਰੇ ਚੈੱਕ ਕਰ ਲਓ ਤੁਸੀਂ, ਬਟ ਇੱਕ ਵਾਰੀ ਸਾਰਾ ਆਲੇ ਦੁਆਲੇ ਚੈੱਕ ਕਰਾ ਦੇ ਦੁਬਾਰੇ, ਆਹ ਬਲੇਡ ਚੈੱਕ ਕਰਾ ਦੇ ਤੇ ਇਧਰੋਂ ਵੀ ਕੰਡੀਸ਼ਨ ਚੈੱਕ ਕਰਾ ਦੇ, ਠੀਕ ਆ। ਤੇ ਠੀਕ ਆ ਜੀ, ਤੇ ਆਹ ਪੰਪ ਵਗੈਰਾ ਦੀ ਕੰਡੀਸ਼ਨ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਈ ਜਿਹੜਾ ਤੁਹਾਡਾ ਮੋਬਾਈਲ ਨੰਬਰ ਆ ਉਹ ਦੱਸ ਦਿਓ।
ਨੱਬੇ ਚਾਰ ਸੌ ਉੱਨੀ ਬਹੱਤਰ ਜ਼ੀਰੋ ਚੁਰਾਸੀ।
ਹਾਂਜੀ, ਬਾਕੀ ਬਾਈ ਹੁਣਾਂ ਦਾ ਜਿਹੜਾ ਮੋਬਾਈਲ ਨੰਬਰ ਆ ਉੱਪਰ ਟੈਟ 'ਤੇ ਚੱਲੀ ਜਾਂਦਾ, ਤੇ ਜਿਨ੍ਹਾਂ ਨੇ ਲੈਣਾ ਕੰਪਿਊਟਰ ਕਰਾਹ ਤੇ ਲੱਖ ਡੇਢ ਲੱਖ ਦਾ ਫਾਇਦਾ ਕਰਨਗੇ। ਪਿੰਡ ਸੇਖੇ ਤੇ ਜ਼ਿਲ੍ਹਾ ਬਰਨਾਲਾ ਦੇ ਵਿੱਚ ਖੜਾ ਹੈਗਾ, ਤਾਂ ਕਰ ਲਿਓ ਸੰਪਰਕ।